ਆ ਜਾਣ ਮੁਸੀਬਤਾਂ ਪੰਜਾਬ ਉੱਤੇ। ਆਇਆ ਸੀ ਨਾ, ਉਹਨਾਂ ਲਈ ਇੱਕ ਨਿੱਕੀ ਕੋਸ਼ਿਸ਼ ਕੀਤੀ ਆ, ਸੁਣਿਓ। ਸਾਨੂੰ ਮਾਣ ਏ। ਹੈਲੋ, ਹਾਂਜੀ, ਸਾਰਿਆਂ ਨੂੰ ਪਿਆਰ ਭਰੀ।
ਨੀਲੋਂ ਸਾਹਿਬ, ਕੀ ਮੈਸੇਜ ਅੱਜ ਪਿੰਡ ਜਿਹੜਾ ਮਕਸੂੜੇ ਨਗਰ ਆ, ਲਾਇਬ੍ਰੇਰੀ ਆ, ਤੁਹਾਡਾ ਰੱਖਿਆ ਸਮਾਗਮ, ਕੀ ਮੈਸੇਜ ਆ ਤੁਹਾਡਾ?
ਮੈਸੇਜ ਇਹ ਆ ਵੀ ਪਿੰਡਾਂ ਦੇ ਵਿੱਚ ਜਿਹੜੀਆਂ ਇਸ ਤਰ੍ਹਾਂ ਦੀਆਂ ਲਾਇਬ੍ਰੇਰੀਆਂ ਨੇ, ਸੰਸਥਾਵਾਂ ਨੇ, ਉਹਨਾਂ ਦਾ ਹੋਣਾ ਬਹੁਤ ਜ਼ਰੂਰੀ ਆ, ਕਿਉਂਕਿ ਮਨੁੱਖ ਦਾ ਪਹਿਲਾ ਗੁਰੂ ਉਹਦੀ ਮਾਂ ਹੁੰਦੀ ਆ ਤੇ ਦੂਜਾ ਗੁਰੂ ਉਹਦਾ ਸ਼ਬਦ ਆ। ਤੇ ਗੁਰੂ ਨਾਨਕ ਸਾਹਿਬ ਨੇ ਤਾਂ ਸਾਨੂੰ ਸ਼ਬਦ ਗੁਰੂ ਦੇ ਨਾਲ ਜੋੜਿਆ ਸੀ, ਪਰ ਸਮੇਂ ਦੀਆਂ ਕੁਝ ਇਹੋ ਜਿਹੀਆਂ ਲਹਿਰਾਂ ਚੱਲੀਆਂ ਵੀ ਅਸੀਂ ਸ਼ਬਦ ਨਾਲੋਂ ਟੁੱਟ ਰਹੇ ਹਾਂ। ਤੇ ਸ਼ਬਦ ਨਾਲ ਜੋੜਨ ਦੇ ਲਈ ਪਿੰਡਾਂ ਦੇ ਵਿੱਚ ਇਹੋ ਜਿਹੀਆਂ ਲਾਇਬ੍ਰੇਰੀਆਂ ਜਿਹੜੇ ਪਿੰਡ ਦੇ ਨੌਜਵਾਨਾਂ ਨੇ, ਪੰਜਾਬੀ ਲਿਖਾਰੀ ਸਭਾ ਮਕਸੂਦੜਾ ਦੇ ਨੌਜਵਾਨਾਂ ਨੇ, ਜਿਹਦੇ ਪ੍ਰੀਤ ਸੱਲਣ ਤੇ ਇਹਦੇ ਮੁੱਖ ਕਰਤਾ ਧਰਤਾ ਨੇ, ਜਾਂ ਜੱਗਾ ਬਾਈ, ਜਗਦੇਵ ਜੱਗਾ ਤੇ ਉਹਨਾਂ ਦੀ ਪੂਰੀ ਸਮੁੱਚੀ ਟੀਮ, ਉਹਨਾਂ ਨੇ ਪਹਿਲਾਂ ਸਾਹਿਤ ਸਭਾ ਚਲਾਈ, ਫਿਰ ਉਦੋਂ ਬਾਅਦ ਦੇ ਵਿੱਚ ਉਹਨਾਂ ਨੇ ਇਹ ਲਾਇਬ੍ਰੇਰੀ ਸ਼ੁਰੂ ਕੀਤੀ। ਹੁਣ ਇਸ ਲਾਇਬ੍ਰੇਰੀ ਦੇ ਵਿੱਚ ਇਹ ਸਾਹਿਤਕ ਸਮਾਗਮ ਹੁੰਦੇ ਨੇ, ਜਿਵੇਂ ਅੱਜ ਇਹ ਕਰਮਜੀਤ ਸਿੰਘ ਢਿੱਲੋਂ ਦੀ ਕਿਤਾਬ ਦੇ ਉੱਪਰ ਉਹ ਵਿਚਾਰ ਚਰਚਾ ਹੋਈ, ਤੇ ਉਹ ਕਿਤਾਬ ਜਿਹੜੇ ਨਵੇਂ ਸਾਹਿਤਕਾਰ ਨੇ, ਕਵੀ ਨੇ, ਜਿਹੜੇ ਕਵਿਤਾ ਲਿਖਣ ਦੀ ਇੱਛਾ ਰੱਖਦੇ ਨੇ, ਉਹਨਾਂ ਦੇ ਲਈ ਬੜੀ ਇਹ ਗਿਆਨ ਭਰਪੂਰ ਕਿਤਾਬ ਆ ਉਹ। ਇਹੋ ਜਿਹੇ ਫੰਕਸ਼ਨ ਪਿੰਡਾਂ ਦੇ ਵਿੱਚ ਹੋਣੇ ਜ਼ਰੂਰੀ ਨੇ। ਸਾਡੀਆਂ ਵੱਡੀਆਂ ਸੰਸਥਾਵਾਂ ਜਿਹੜੀਆਂ ਉਹ ਇਹ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਏਸੀ ਕਮਰਿਆਂ ਦੇ ਵਿੱਚ ਬੈਠ ਕੇ ਇਹ ਸਿਰਫ ਵਿਚਾਰਾਂ ਚਰਚਾ ਕਰਦੀਆਂ ਨੇ। ਇਹਦੇ ਵਿੱਚ ਸਹਿਯੋਗ ਦੇਣ ਵਾਲੀਆਂ ਬਹੁਤ ਸਾਰੀਆਂ ਸੰਸਥਾਵਾਂ ਨੇ। ਸਾਡੇ ਅਨਿਲ ਬਾਈ ਜੀ ਨੇ, ਹੈਪੀ ਲਾਪਰਾਂ, ਤੇ ਇਹ ਮੁੰਡਾ ਗਾਇਕ ਆ ਤੇ ਗੀਤਕਾਰ ਆ, ਤੇ ਲਿਖਾਰੀ ਸਭਾ ਰਾਮਪੁਰ ਦੇ ਇਹ ਸਾਬਕਾ ਪ੍ਰਧਾਨ ਨੇ।